ਇੱਕ ਗੱਲ ਆ ਪਿਆਰਿਓ, ਆਪਣੇ Mindset ਨੂੰ ਹਮੇਸ਼ਾ Set ਰੱਖਿਆ ਕਰੋ। Every day reset yourself. ਜਿਵੇਂ ਆਪਾਂ ਫੋਨ ਰੀਸੈਟ ਕਰਦੇ ਆ ਨਾ ਜੀ, ਜਦੋਂ ਜ਼ਿਆਦਾ ਲੋਡ ਬਣ ਜੇ, ਰੀਸੈਟ ਕਰਨਾ ਪੈਂਦਾ ਨਾ phone. You have to reset your phone when there's too much memory or backup. Backup ਵੀ ਕਰਨਾ ਪੈਂਦਾ ਫੋਨ। ਮੇਰਾ ਪਿਛਲੇ ਦਿਨ ਹੀ ਫੋਨ ਬੰਦ ਹੋਣ ਲੱਗ ਗਿਆ। My phone stopped working for a bit, and ਇਹ ਸਿੰਘਾਂ ਨੇ ਵੇਖਿਆ, ਕਹਿੰਦੇ ਤੁਹਾਡੀ ਮੈਮਰੀ ਬਹੁਤ ਫੁੱਲ ਹੈ, ਬੈਕਅਪ ਕਰਨਾ ਪਿਆ ਸਾਰਾ ਫੋਨ। ਤਾਂ ਮੈਂ ਕਿਹਾ ਸੱਚੀ ਗੱਲ ਆ ਯਾਰ, ਲੋਕਾਂ ਦੀ ਜ਼ਿੰਦਗੀ ਵਿੱਚ ਵੀ ਰੀਸੈਟ ਦੀ ਲੋੜ ਆ। ਆਪਾਂ ਵੀ ਹੈਂਗ ਹੀ ਹੋਈ ਜਾਂਦੇ ਆ। ਸੋਚਣ ਵਾਲੀ ਗੱਲ ਆ, ਸਾਡੇ ਇੰਨਾ ਲੋਡ ਪਿਆ ਨਾ ਸਿਰ ਤੇ, ਦਿਮਾਗ ਤੇ, ਉਦੋਂ ਪਤਾ ਲੱਗਦਾ ਕਿ ਇਹਨੂੰ ਬੈਕਅਪ ਦੀ ਲੋੜ ਆ ਜਦੋਂ ਐਕਸਪਲੋਡ ਹੋ ਜੇ। ਘਰਾਂ ਵਿੱਚ ਜਦੋਂ ਨਿੱਕੀਆਂ ਲੜਾਈਆਂ ਪਿੱਛੇ ਲੜਾਈ ਹੋ ਜੇ, ਪੈਟੀ ਲਿਟਲ ਗੱਲਾਂ ਪਿੱਛੇ ਲੜਾਈ ਹੋ ਜੇ, ਤਾਂ ਉਦੋਂ ਇਹ ਪਤਾ ਲੱਗਦਾ ਯਾਰ ਇਹਦੇ ਵਿੱਚ ਸਟ੍ਰੈਸ ਬਹੁਤ ਆ, ਇਹਦੇ ਵਿੱਚ ਲੋਡ ਆ, ਇਹਨੂੰ ਵੀ ਬੈਕਅਪ ਦੀ ਲੋੜ ਆ। ਬੈਕਅਪ ਕੀ ਕਰਨਾ? ਆਪਣੀਆਂ ਪ੍ਰੋਬਲਮਸ ਤੋਂ ਬੈਕਅਪ ਹੋ ਜਾਓ। ਜੋ ਹੋ ਰਿਹਾ ਘਰ ਵਿੱਚ, ਬੈਕਅਪ ਹੋ ਜਾਓ। ਬੈਕਅਪ ਹੋ ਕੇ ਫਿਰ ਚੀਜ਼ ਨੂੰ ਵੇਖੋ। ਜੇ ਸਾਹਮਣੇ ਹੋਵੇ ਚੱਜ ਨਾਲ ਨਹੀਂ ਦਿਸਦੀ, ਦੂਰੋਂ ਵਧੀਆ ਦਿਸਦੀ ਹੈ। When you're facing your problem like this, you can't see it properly. But back yourself up and then look at the problem and you'll see it better. Sometimes you can't see something facing it. You have to look at it from bird's eye view. Look at your problem bird's eye view. That means don't involve yourself in your problem. Problem ਤੋਂ ਪਿੱਛੇ ਹੋ ਕੇ ਵੇਖ ਕੀ ਹੋ ਰਿਹਾ, ਤਾਂ ਫਿਰ ਤੂੰ ਕੋਈ ਨਾ ਕੋਈ ਸੋਲੂਸ਼ਨ ਲੱਭ ਸਕੇਗਾ ਇਹਨੂੰ ਰਿਜ਼ੋਲਵ ਕਰਨ ਵਾਸਤੇ। ਕਿਉਂਕਿ ਜੇ ਵਿੱਚ ਵੜ ਗਿਆ ਪ੍ਰੋਬਲਮ ਦੇ, ਤਾਂ ਫਿਰ ਪ੍ਰੋਬਲਮ ਨੇ ਤੈਨੂੰ ਖਾ ਲੈਣਾ, ਫਿਰ ਹੈਂਗ ਹੀ ਹੋਣਾ ਤੂੰ, ਫਿਰ ਬੰਦ ਹੀ ਹੋ ਜਾਣਾ ਤੂੰ। ਪਰ ਬੈਕ